ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪਿਓਰ desi recipe ਚੈਨਲ 'ਚ। ਅੱਜ ਆਪਾਂ ਬਣਾਵਾਂਗੇ ਪੌਪਕੌਰਨ। ਇਸ ਵਿੱਚ ਲਏ ਨੇ ਆਪਾਂ ਮੱਕੀ ਦੇ ਦਾਣੇ ਤੇ ਇੱਧਰ ਆਪਾਂ ਰੱਖ ਲਈ ਹੈ ਕੜਾਈ ਤੇ ਉਹਦੇ ਵਿੱਚ ਆਪਾਂ ਪਾ ਲਿਆ ਵਾ ਥੋੜਾ ਜਿਹਾ ਰਿਫਾਈਨਡ ਆਇਲ ਪਾਇਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਨਮਕ ਪਾ ਲਵਾਂਗੇ ਤੇ ਇਸ ਨੂੰ ਆਪਾਂ ਗਰਮ ਰੱਖ ਦਿੱਤਾ ਤੇ ਇੰਨਾ ਕੁ ਆਪਾਂ ਨਮਕ ਪਾਉਣਾ ਸਿਰਫ, ਮਤਲਬ ਨਮਕ ਜਿਹਾ ਵਾਲੇ ਹੋ ਜਾਣ ਪੌਪਕੌਰਨ। ਤੇ ਹੁਣ ਆਪਾਂ ਜਿਹੜੇ ਆਪਣੇ ਪੌਪਕੌਰਨ ਲਏ ਆ, ਇਹਨਾਂ ਨੂੰ ਆਪਾਂ ਇਸ ਕੜਾਈ ਦੇ ਵਿੱਚ ਪਾ ਦਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਹਲਕਾ ਜਿਹਾ ਹਿਲਾ ਦਾਂਗੇ। ਤੇ ਹੁਣ ਆਪਾਂ ਇਸ ਦੇ ਉੱਤੇ ਦੇਵਾਂਗੇ ਢੱਕਣ। ਢੱਕਣ ਦੇ ਕੇ ਆਪਾਂ ਇਸ ਨੂੰ ਪੰਜ ਮਿੰਟ ਪਕਾਵਾਂਗੇ। ਇਸ ਦੇ ਨਾਲ ਹੀ ਇਹ ਬਹੁਤ ਅੱਛੇ ਪੌਪਕੌਰਨ ਆਪਣੇ ਬਣਨਗੇ। ਹੁਣ ਆਪਾਂ ਪੰਜ ਮਿੰਟ ਵਾਸਤੇ ਇਹਨਾਂ ਨੂੰ ਰੱਖ ਦਿੱਤਾ ਵਾ ਗੈਸ ਦੇ ਉੱਤੇ ਤੇ ਹੁਣ ਆਪਾਂ ਦੇਖਦੇ ਹਾਂ ਆਪਣੇ ਜਿਹੜੇ ਦਾਣੇ ਆ ਕਿ ਮਤਲਬ ਕਿੰਨੇ ਟਾਈਮ 'ਚ ਬਣ ਜਾਂਦੇ ਆ। ਲਓ ਜੀ, ਜਿਹੜੀਆਂ ਆਪਣੇ ਪੌਪਕੌਰਨ ਆ ਉਹ ਦੇਖੋ ਅੰਦਰ ਬਣਦੇ ਪਏ ਆ। ਇਹਨਾਂ ਨੂੰ ਸਿਰਫ ਪੰਜ ਹੀ ਮਿੰਟ ਲੱਗਣੇ ਆ। ਪੰਜ ਮਿੰਟ ਮੈਂ ਪਹਿਲਾਂ ਕਿਹਾ ਸੀ, ਪੰਜ ਮਿੰਟਾਂ 'ਚ ਇਹਨਾਂ ਨੇ ਰੈਡੀ ਹੋ ਜਾਣਾ ਆ। ਦੇਖੋ, ਲਓ ਜੀ, ਆਪਣੇ ਪੰਜ ਮਿੰਟ ਹੋ ਗਏ ਆ ਤੇ ਹੁਣ ਆਪਾਂ ਵੇਖਦੇ ਆ। ਹਾਂਜੀ, ਆਪਣੇ ਦੇਖੋ ਜੀ ਪੌਪਕੌਰਨ ਬਿਲਕੁਲ ਹੀ ਬਣ ਕੇ ਰੈਡੀ ਹੋ ਗਿਆ ਤੇ ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਪਾ ਦਿੰਨੇ ਆ। ਦੇਖੋ ਜੀ, ਆਪਣੇ ਜਿਹੜੇ ਪੌਪਕੌਰਨ ਬਿਲਕੁਲ ਬਣ ਕੇ ਰੈਡੀ ਹੋ ਗਿਆ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਨਾ ਤੇ ਸਾਡੀ ਰੈਸਪੀ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।